ਆਰੀਆ ਸਮਾਜ ਨਵਾਂ ਕੋਟ ਦੇ ਵਿੱਚ ਰਿਸ਼ੀ ਦਯਾਨੰਦ ਜੀ ਦਾ ਜਨਮ ਦਿਵਸ ਜਿਹੜਾ ਅੱਜ 12 ਫਰਵਰੀ ਨੂੰ ਮਨਾ ਰਹੇ ਹਾਂ ਔਰ 200 ਸਾਲਾਂ ਨਾਲੇ ਮਨਾ ਰਹੇ ਹਾਂ। ਔਰ ਆਰੀਆ ਸਮਾਜ ਨੂੰ ਬਣਿਆ 150 ਸਾਲ ਹੋ ਗਿਆ ਔਰ ਰਿਸ਼ੀ ਦਯਾਨੰਦ ਨੇ ਜੋ ਉਪਕਾਰ ਕੀਤੇ ਸਾਡੇ ਦੇਸ਼ ਵਾਸਤੇ, ਉਹਨਾਂ ਦੀ ਯਾਦ ਦੇ ਵਿੱਚ ਇਹ ਅਸੀਂ ਆਪਣੇ ਕੀਤਾ, ਆਪਣੇ ਹਵਨ ਯੱਗ ਕਰ ਰਹੇ ਹਾਂ। ਔਰ ਹਵਨ ਯੱਗ ਦੇ ਨਾਲ ਸਭ ਨੂੰ ਪਤਾ ਹੀ ਹੈ ਕਿ ਲੋਕਾਂ ਦੇ ਆਪਣੇ ਸਿਹਤ ਦੇ ਆਪਣੇ ਫਰਕ ਪੈਂਦਾ ਹੈ ਔਰ ਬਿਮਾਰੀਆਂ ਦੂਰ ਹੁੰਦੀਆਂ। ਸ਼ਿਵਰਾਤਰੀ ਦੇ ਵਿੱਚ ਜਿਹੜਾ ਹਰ ਸਾਲ ਅਸੀਂ ਮਨਾਈਦਾ ਹੈ, ਸਾਡੇ ਸਮਾਜ ਵੱਲੋਂ ਅਸੀਂ 9 ਮਾਰਚ ਨੂੰ ਰੱਖਿਆ ਹੈ, ਕਿਉਂਕਿ ਸ਼ਹਿਰ ਦੀਆਂ ਜਿੰਨੀਆਂ ਵੀ ਸ਼ਕਤੀ ਨਗਰ ਸਮਾਜ ਹੈ, ਲਾਂਸ ਰੋਡ ਸਮਾਜ ਹੈ ਔਰ ਵੀ ਮਾਡਲ ਟਾਊਨ ਸਮਾਜ ਹੈ, ਜਿੰਨੀਆਂ ਸ਼ਹਿਰ ਦੀਆਂ ਸਮਾਜਾਂ ਉਹ ਅਲੱਗ-ਅਲੱਗ ਮਨਾ ਰਹੀਆਂ, ਤਾਂ ਕਿ ਲੋਕਾਂ 'ਚ ਜਾਗਰਤੀ ਜਿਹੜੀ ਆਪਣੇ ਜਿਹੜੇ ਸਾਡੇ ਰਿਸ਼ੀਆਂ ਗੁਰੂਆਂ ਨੇ ਇਹ ਪੱਧਤੀ ਨੂੰ ਚੱਲਦੇ ਰਹੀਏ ਔਰ ਅੱਛੇ ਕੰਮ ਆਪਣੇ ਕਰਦੇ ਰਹੀਏ ਸਮਾਜ ਦੇ।
ਇਹ ਅੱਜ ਅਸੀਂ ਨਵਾਂ ਕੋਟ ਆਰੀਆ ਸਮਾਜ ਵਿਖੇ ਸਵਾਮੀ ਦਯਾਨੰਦ ਜੀ ਦਾ ਜਨਮ ਦਿਨ ਮਨਾ ਰਹੇ ਹਾਂ, ਜਿਹੜਾ ਕਿ ਸਾਨੂੰ ਮਹਾਂਪੁਰਸ਼ਾਂ ਦਾ ਜਨਮ ਦਿਨ ਜ਼ਰੂਰ ਮਨਾਉਣਾ ਚਾਹੀਦਾ ਹੈ ਔਰ ਹਵਨ ਜੱਜ ਤੋਂ ਸਾਨੂੰ ਰੋਜ਼ਾਨਾ ਹੀ ਕਰਨਾ ਚਾਹੀਦਾ ਹੈ, ਹਰ ਘਰ 'ਚ ਹੋਣਾ ਚਾਹੀਦਾ ਹੈ। ਇਹਨਾਂ ਵਾਤਾਵਰਨ ਸ਼ੁੱਧ ਹੁੰਦਾ ਹੈ ਔਰ ਆਤਮਾ ਵੀ ਜਦੋਂ ਅਸੀਂ ਵੇਦ ਮੰਤਰ ਪੜ੍ਹਨੇ ਆ, ਸਾਡੀ ਆਤਮਾ ਵੀ ਪਵਿੱਤਰ ਹੁੰਦੀ ਹੈ। ਇਸ ਨੂੰ ਘਰ ਘਰ 'ਚ ਜੱਜ ਹੋਣਾ ਚਾਹੀਦਾ ਜੀ। ਤੇ ਅੱਜ ਅਸੀਂ ਸਵਾਮੀ ਦਯਾਨੰਦ ਜੀ ਦਾ ਜਨਮ ਦਿਨ, ਜਿਹੜਾ ਕਿ 200 ਸਾਲਾ ਸਾਰੇ ਵਿਸ਼ਵ ਵਿੱਚ ਮਨਾਇਆ ਜਾ ਰਿਹਾ, ਅੱਜ ਅਸੀਂ ਸਵਾਮੀ ਦਯਾਨੰਦ ਜੀ ਦਾ ਜਨਮ ਦਿਨ ਮਨਾ ਰਹੇ ਹਾਂ। ਬੜੇ ਧੂਮਧਾਮ ਨਾਲ ਅਸੀਂ ਆਰੀਆ ਸਮਾਜ ਨਵਾਂ ਕੋਟ ਅੰਮ੍ਰਿਤਸਰ ਵਿਖੇ ਮਨਾ ਰਹੇ ਹਾਂ ਜੀ।